ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਮੌਸਮ ਦੀ ਜਾਣਕਾਰੀ ਦੀ ਵੀਡੀਓ। ਪੰਜਾਬ ਮੌਸਮ ਬਾਰੇ ਅੱਜ ਤਾਜ਼ਾ ਜਾਣਕਾਰੀ, ਯੈਲੋ ਅਲਰਟ ਜਾਰੀ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਦੋਸਤੋ, ਵੱਡੀ ਖਬਰ ਨਿਕਲ ਕੇ ਆ ਰਹੀ, ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ ਦੋਸਤੋ, ਦੱਖਣੀ ਉੜੀਸਾ ਦੇ ਆਸ-ਪਾਸ ਦੇ ਖੇਤਰਾਂ 'ਚ ਘੱਟ ਦਬਾਅ ਵਾਲਾ ਖੇਤਰ ਹੁਣ ਵਿਦਰਭ ਦੇ ਨਾਲ ਲੱਗਦੇ ਦੱਖਣੀ ਛੱਤੀਸਗੜ੍ਹ ਉੱਪਰ ਹੈ ਤੇ ਜਿਸ ਨਾਲ ਸੰਬੰਧਿਤ ਚੱਕਰਵਰਤੀ ਚੱਕਰ ਮੱਧ ਸਮੁੰਦਰ ਤਲ ਤੋਂ ਪੰਜ ਪੁਆਇੰਟ ਅੱਠ ਕਿਲੋਮੀਟਰ ਤੱਕ ਫੈਲਿਆ ਹੋਇਆ ਤੇ ਉਸ ਤੇ ਉਚਾਈ ਦੇ ਨਾਲ ਦੱਖਣ ਪੱਛਮ ਵੱਲ ਝੁਕ ਰਿਹਾ ਹੈ। ਇੱਥੇ ਇੱਕ ਰੋਜ਼ਾਨਾ ਮੌਸਮ ਦੀ ਰਿਪੋਰਟ 'ਚ ਕਿਹਾ ਗਿਆ ਹੈ ਕਿ ਮੌਨਸੂਨ ਟਰਫ ਹੁਣ ਜੈਸਲਮੇਰ, ਕੋਟਾ, ਰਾਇਸੇਨ, ਵਿਦਰਭ ਦੇ ਹੇਠਲੇ ਦਬਾਅ ਦੇ ਕੇਂਦਰ ਹਨ ਅਤੇ ਨਾਲ ਹੀ ਗੋਪਾਲਪੁਰ ਨਾਲ ਲੱਗਦੇ ਦੱਖਣ ਪੂਰਬ ਵੱਲ ਮੱਧ ਬੰਗਾਲ ਵੱਲ ਖਾੜੀ ਤੱਕ ਡੇਢ ਕਿਲੋਮੀਟਰ ਤੱਕ ਲੰਘਦਾ ਹੈ ਤੇ ਸੋਲਾਂ ਜੁਲਾਈ ਨੂੰ ਮੱਧ ਪੱਛਮੀ ਦੇ ਨਾਲ ਲੱਗਦੇ ਉੱਤਰ ਪੱਛਮੀ ਬੰਗਾਲ ਦੀ ਖਾੜੀ ਉੱਤੇ ਇੱਕ ਤਾਜ਼ਾ ਘੱਟ ਦਬਾਅ ਦਾ ਖੇਤਰ ਬਣਨ ਦੀ ਸੰਭਾਵਨਾ ਹੈ। ਇਸ ਦੇ ਪ੍ਰਭਾਵ ਨਾਲ ਉੱਨੀ ਅਤੇ ਵੀਹ ਜੁਲਾਈ ਨੂੰ ਉੱਤਰੀ ਤਟਵਰਤੀ ਆਂਧਰਾ ਪ੍ਰਦੇਸ਼ ਦੇ ਨਾਲ ਦੇ ਵੱਖ-ਵੱਖ ਥਾਵਾਂ ਤੇ ਉੱਥੇ ਬਹੁਤ ਭਾਰੀ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਆ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।